ਲੈ ਨੀ, ਸਾਫ ਸਫਾਈ ਮੇਰੀ ਹੋ ਗਈ ਹੈ, ਹੁਣ ਫ੍ਰੀ ਹੋ ਕੇ ਬੈਠੀ ਆ।
ਜਸਮੀਤ, ਕਰ ਲੈ ਪੁੱਤ ਕੰਮ?
ਹਾਂਜੀ ਮੰਮੀ, ਸਾਰਾ ਹੋ ਗਿਆ, ਬਸ ਆ ਮਾੜੀ ਜਿਹੀ ਰਹਿੰਦੀ ਸੀ ਸੈਲਫ ਜੀ ਸਾਫ਼ ਕਰਨ ਵਾਲੀ।
ਅੱਛਾ, ਚੱਲ ਕਰ ਲੈ ਪੁੱਤ, ਤੇ ਸਮਾਰ ਕੇ ਜੇ ਕਰ ਲੈ ਥੋੜੀ ਜੀ ਅੱਜ।
ਹਾਂਜੀ। ਅੱਜ ਮੰਮੀ ਤੁਹਾਨੂੰ ਕੀ ਹੋ ਗਿਆ?
ਨਹੀਂ, ਮੈਨੂੰ ਤਾਂ ਨਹੀਂ ਕੁਛ ਹੋਇਆ ਪੁੱਤ, ਤੇ ਉਹ ਨਾ ਤੇਰੀ ਭੂਆ ਨੇ ਆਉਣਾ ਅੱਜ, ਫੋਨ ਆਇਆ ਸੀ ਉਹਦਾ।
ਅੱਛਾ, ਤੇ ਤੁਸੀਂ ਐਵੇਂ ਡਰੀ ਜਾਂਦੇ ਭੂਆ ਤੋਂ, ਫੇਰ ਕੀ ਅੱਗੇ ਮੰਮੀ ਆਪਾਂ ਤਾਂ ਸਾਫ਼ ਸਫਾਈ ਕਰਦੇ ਜਿਵੇਂ ਅੱਗੇ ਕਰਦੇ ਆ।
ਨਹੀਂ, ਉਹਦਾ ਥੋੜਾ ਸੁਭਾਅ ਜਿਹਾ ਆਏ ਆ ਨਾ ਵੀ ਆ ਇੱਥੇ ਪਈ ਆ, ਨਗੋਚਿਆਂ ਦਾ ਸੁਭਾਅ ਉਹਦਾ ਥੋੜਾ ਜਿਹਾ।
ਹੂੰ। ਅੱਛਾ।
ਤੇ ਤੂੰ ਮੇਰਾ ਪੁੱਤ ਗੁੱਸਾ ਨਾ ਕਰੀ ਤੇ ਚੱਕ ਧਰ ਜੀ ਆਪਦੀ ਕਰ ਲਾ। ਉਹਦਾ ਸੁਭਾਅ ਬਸ ਆ ਇੱਥੇ ਪਿਆ, ਆ ਇੱਥੇ ਪਿਆ, ਉਹਨੇ ਐਂ ਕਹੀ ਜਾਣਾ।
ਮੰਮੀ ਅੱਜ ਤੱਕ ਤੁਸੀਂ ਤਾਂ ਕਦੇ ਮੇਰੇ ਕੰਮ 'ਚ ਨਗੋਚ ਨਹੀਂ ਕੱਢੀ, ਮੈਂ ਵਧੀਆ ਹੀ ਕੰਮ ਕਰਦੀ ਆ ਨਾ, ਇੰਨੇ ਸਾਲ ਹੋ ਗਏ ਆਈ ਨੂੰ।
ਨਹੀਂ ਪੁੱਤ, ਮੇਰਾ ਨਹੀਂ ਸੁਭਾਅ ਐ ਵੀ ਜਿਹੜਾ ਕਰਦਾ ਕੰਮ ਵਧੀਆ ਕਰਦਾ, ਕਈ ਵਾਰੀ ਸੁਭਾਅ ਹੁੰਦਾ ਕਿਸੇ ਦਾ ਹਨਾ। ਤੇ ਤੂੰ ਬੋਲੀ ਨਾ ਮੇਰਾ ਪੁੱਤ, ਮੈਂ ਤਾਂ ਕਦੇ ਨਾ ਬੋਲੀ ਨਹੀਂ ਉਹਨਾਂ ਦੇ ਮੂਹਰੇ।
ਹਾਂਜੀ ਹਾਂਜੀ। ਨਹੀਂ ਨਹੀਂ, ਕੋਈ ਗੱਲ ਨਹੀਂ ਮੰਮੀ, ਕੋਈ ਨਹੀਂ ਕੋਈ ਨਹੀਂ ਮੰਮੀ, ਬਸ ਮੈਂ ਨਿਬੇੜ ਲਿਆ।
ਹਾਂ, ਹੋਰ ਤੇ ਗੁੱਸਾ ਨਾ ਕਰੀ ਹੈਂ।
ਕਦੋਂ ਕੁ ਆਉਣਾ ਉਹਨਾਂ ਨੇ?
ਬਸ ਆਉਣ ਵਾਲਾ ਹੀ ਆ, ਮੈਨੂੰ ਲੱਗਦਾ ਸਵੇਰ ਦਾ ਫੋਨ ਆਇਆ ਸੀਗਾ, ਮੈਂ ਤੈਨੂੰ ਦੱਸਣਾ ਭੁੱਲ ਗਈ।
ਠੀਕ ਹੈ ਠੀਕ ਹੈ, ਚਲੋ ਕੋਈ ਨਹੀਂ ਗੱਲ ਨਹੀਂ ਮੰਮੀ, ਕੋਈ ਨਹੀਂ ਕੋਈ ਨਹੀਂ।
ਹਾਂ ਹਾਂ ਹਾਂ, ਠੀਕ ਹੈ।
ਲੈ ਪਿੰਦਰਾ, ਬਲਾ ਸੋਹਣਾ ਘਰ ਬਣਾ ਲਿਆ ਹੈ। ਮੈਂ ਮੈਂ ਇੱਥੋਂ ਤਾਂ ਲੈਂਟਰ ਤੋਂ ਬਾਅਦ ਆਇਆ ਹੀ ਨਹੀਂ ਗਿਆ, ਉਦੋਂ ਦੀ ਆਈ। ਕੰਮਾਂ ਚੋਂ ਕਿਹੜਾ ਨਿਕਲਿਆ ਜਾਂਦਾ ਏ। ਅੰਦਰ ਬੜੀਆਂ ਬੈਠੀਆਂ ਹੋਣੀਆਂ ਹੁਣ ਹਨਾ। ਆਏ ਤਾਂ ਨਹੀਂ ਪਤਾ ਨਾਲੇ ਵੀ ਫੋਨ ਲਾਇਆ ਮੈਂ ਵੀ ਮੈਂ ਬਾਹਰ ਨਿਕਲਾਂ। ਚਲੋ ਉਹ ਤਾਂ ਬਹੂ ਆ, ਉਹਨੂੰ ਭਰਜਾਈ ਨੂੰ ਤਾਂ ਚਾਹੀਦਾ ਵੀ ਭੂਆ ਆਉਂਦੀ ਹੈ ਤੇ ਅਸੀਂ ਕੋਈ। ਓਹੋ, ਗਰਮੀ ਕਿੰਨੀ।
ਭੂਆ ਜੀ ਆ ਗਏ? ਭੂਆ ਜੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਪੁੱਤ। ਹੋ ਠੀਕ ਠਾਕ, ਵਧੀਆ।
ਹੋ ਠੀਕ ਹੋ?
ਕੁੜੇ ਪੈਰੀਂ ਹੱਥ ਨਹੀਂ ਤੈਨੂੰ ਕਿਸੇ ਨੇ ਦੱਸਿਆ ਵੱਡਿਆਂ ਦੇ ਪੈਰੀਂ ਹੱਥ ਲਾਈ ਦੇ ਹੁੰਦੇ?
ਹਾਂਜੀ ਹਾਂਜੀ। ਚਲੋ ਕੋਈ ਨੀ, ਕੋਈ ਗੱਲ ਨਹੀਂ ਭੂਆ ਜੀ, ਹੁਣ ਲਾ ਦਿੰਦੀ ਆ। ਹੋਰ ਠੀਕ ਹੋ ਤੁਸੀਂ?
ਜਿਉਂਦੀ ਰਹਿ ਪੁੱਤ। ਹਾਂ ਠੀਕ ਆ, ਵਧੀਆ। ਮਾਂ ਕਿੱਥੇ ਵੜੀ ਤੇਰੀ?
ਹਾਂਜੀ ਹਾਂਜੀ। ਉਹ ਵੀ ਅੰਦਰ ਆ ਭੂਆ ਜੀ, ਅਸੀਂ ਚਲੇ ਜਾਓ, ਮੈਂ ਪਾਣੀ ਲੈ ਕੇ ਆਉਣੀ ਆ।
ਲੈ ਅੰਦਰ ਵੜੀ ਬੈਠੀ ਏਸੀ ਚ। ਲੈ
ਵਾਹ ਕੁੜੇ, ਬੀਬੀ ਆ ਗਈ। ਠੀਕ ਆ ਬੀਬੀ?
ਹਾਂ ਠੀਕ ਆ, ਵਧੀਆ। ਤੂੰ ਸੁਣਾ ਕਿਵੇਂ ਆ? ਠੀਕ ਆ।
ਠੀਕ ਆ।
ਲੈ ਤੂੰ ਤਾਂ ਲਾ ਤੇ ਪੈਰੀਂ ਹੱਥ, ਤੇਰੀ ਨੂੰਹ ਨੂੰ ਤਾਂ ਇੰਨਾ ਚੱਜ ਨਹੀਂ ਆਇਆ ਵੀ ਮੈਂ ਪੈਰੀਂ ਹੱਥ ਲਾਵਾਂ।
ਹਾਂ, ਨਹੀਂ
ਤੂੰ ਵੀ ਸਿਖਾ ਦਿਆ ਕਰ ਉਹਨੂੰ ਮਾੜਾ ਮੋਟਾ ਚੱਜ ਦੇ ਦਿਆ ਕਰ।
ਨਹੀਂ, ਕੋਈ ਨਾ ਬੀਬੀ, ਆਈ ਆ ਬਸ ਅੱਜ ਕੱਲ ਕੁੜੀਆਂ ਹਨਾ ਸਤਿ ਸ੍ਰੀ ਅਕਾਲ ਬੁਲਾ ਦਿੰਦੀਆਂ। ਮੈਂ ਤਾਂ ਬਾਹਲੀ ਕਦੇ ਕਰੀ ਨਹੀਂ ਨਿਰਖ ਜੀ। ਚੱਲ ਕੋਈ,
ਤੇ ਐਂ ਤਾਂ ਪਤਾ ਤੈਨੂੰ ਵੀ ਮੈਂ ਆਉਣਾ, ਕਦੋਂ ਦਾ ਫੋਨ ਕੀਤਾ, ਮੁੰਡਾ ਲੈ ਕੇ ਆਇਆ।
ਮੈਂ ਇੱਥੇ ਪਾਠ ਕਰਕੇ ਮੈਂ ਇੱਥੇ ਬਹਿ ਗਈ ਏਸੀ 'ਚ ਹੀ, ਫਿਰ ਮੈਂ ਕਿਹਾ ਚੱਲ ਇੱਥੇ ਹੀ ਆ ਜਾਊ।
ਹਾਂ ਮੈਂ ਕਿਹਾ ਏਸੀ ਚ ਵੜੀ ਬੈਠੀ ਆ ਰਕਾਨ
ਹਾਂ,
ਲਓ ਭੂਆ ਜੀ ਪਾਣੀ ਲਓ।
ਮਸਾਂ ਹੀ ਕਿਤੇ।
ਮੰਮੀ ਤੁਸੀਂ ਵੀ ਲੈ ਲਓ।
ਮੈਂ ਕਿਹਾ ਏਸੀ ਚ ਵੜੀ ਬੈਠੀ ਆ, ਐਂ ਤਾਂ ਨੀ ਵੀ ਮੈਂ ਬਾਹਰ ਨਿਕਲ ਕੇ ਕੋਈ ਡੀਕਾਂ ਉਹਨੂੰ। ਓਹੋ, ਇੰਨਾ ਠੰਡਾ ਪਾਣੀ
ਕੀ ਹੋ ਗਿਆ ਭੂਆ ਜੀ? ਠੰਡਾ ਹੈ?
ਬਾ ਇੰਨਾ ਬਾਹਰੋਂ ਆਇਆ ਨੂੰ ਇੰਨਾ ਠੰਡਾ ਦੇਈਦਾ ਹੁੰਦਾ?
ਚਲੋ ਕੋਈ ਨਹੀਂ, ਮੈਂ ਨਾਰਮਲ ਲਿਆ ਦਿੰਦੀ ਭੂਆ ਜੀ।
ਲਿਆ ਕੇ ਦੇ। ਜਮਾ ਨਹੀਂ ਪਤਾ ਵੀ ਕਿਵੇਂ ਪਾਣੀ ਫੜਾਉਣਾ, ਐਡਾ ਬਰਫ ਵਾਲਾ ਚੱਕ ਲਿਆਈ।
ਹੋਰ ਠੀਕ ਸੀ ਸਾਰੇ?
ਸਾਰੇ ਠੀਕ ਆ, ਆਪਣੀ ਦੇ ਗੱਲ ਘਰੇ ਠੀਕ ਆ? ਵਧੀਆ।
ਵਧੀਆ ਵਧੀਆ, ਬਸ ਬਲਾਈ ਸੋਹਣਾ ਟਾਈਮ ਪਾਸ।
ਲਓ ਭੂਆ ਜੀ।
ਵਾਹ ਕੁੜੇ, ਇੰਨਾ ਤੱਤਾ ਪਾਣੀ?
ਕੀ ਹੋ ਗਿਆ ਭੂਆ ਜੀ? ਮੈਂ ਤਾਂ ਨਾਰਮਲ ਲਿਆਈ ਸੀ ਭੂਆ ਜੀ।
ਆਹ ਨਾਰਮਲ ਆ।
ਹਾਂਜੀ।
ਹਾਂ
ਚੱਲ ਕੋਈ ਨਾ ਭੈਣ ਜੀ, ਤੂੰ ਠੀਕ ਹੋ ਕੇ ਬਹਿ ਜਾ, ਗਰਮੀ ਆ, ਉਹ ਲਿਆ ਦੂਗੀ ਪਾਣੀ।
ਬੈਠੀ ਆ ਮੈਂ ਤਾਂ।
ਲੈ ਭੈਣੇ, ਮੰਮੀ ਸੱਚ ਹੀ ਕਹਿੰਦੀ ਸੀਗੀ ਵੀ ਭੂਆ ਜੀ ਤਾਂ ਸੱਚੀ ਨੂੰ ਬੋਚਾਂ ਬਹੁਤ ਮਾਰਦੀ ਆ। ਉਹੀ ਗੱਲ ਆ ਭੂਆ ਜੀ ਦਾ, ਆਈ ਨੂੰ ਹਜੇ ਤਾਂ ਭੈਣੇ ਦਸ ਮਿੰਟ ਹੋਏ, ਮੇਰੇ ਤੇ ਇਹਨੇ ਪੰਦਰਾਂ ਗੇੜੇ ਲਵਾਤੇ, ਤੇ ਹਜੇ ਤਾਂ ਭੂਆ ਜੀ ਨੇ ਰਾਤ ਰਹਿਣਾ ਤੇ ਮੇਰੇ ਰਾਤ ਰਹਿ ਕੇ ਇਹ ਕਿੰਨੇ ਗੇੜੇ ਲਵਾਊਗੀ, ਇਹ ਤਾਂ ਮੇਰਾ ਬੁਰਾ ਹਾਲ ਕਰ ਦੂਗੀ ਭੂਆ ਜੀ ਤਾਂ। ਚਲ ਕੋਈ ਗੱਲ ਨਹੀਂ।
ਮੈਂ ਚਾਹ ਕਰਕੇ ਦੇ ਦਿਆਂ, ਚਾਹ ਬਣਾ ਦਿਆਂ ਫਿਰ ਫਿਰ ਨਹੀਂ ਤੇ ਝੜਕਾਂ ਦੇਣ ਲੱਗ ਨੇ ਭੂਆ ਜੀ ਨੇ। ਹਜੇ ਚਾਹ 'ਚ ਵੀ ਨਗੋਚਾ ਮਾਰਨੀਆਂ ਵੀ ਇਹ 'ਚ ਮਿੱਠਾ ਵੱਧ ਪਾ ਤਾ ਘੱਟ ਕਰਤਾ, ਮੈਨੂੰ ਤਾਂ ਸਮਝ ਨਹੀਂ ਆਉਂਦੀ ਹੁਣ ਮਿੱਠਾ ਵੱਧ ਪਾਵਾਂ ਕਿ ਘੱਟ ਪਾਵਾਂ। ਜੇ ਪੁੱਛੂੰਗੀ ਤਾਂ ਫਿਰ ਕਹਿਣਾ ਤੁਹਾਨੂੰ ਚੱਜ ਨਹੀਂ, ਕੀ ਕਰਾਂ? ਚੱਲ ਕੇਰਾਂ ਬਣਾ ਕੇ ਲੈ ਜਾਂਦੀ ਹਾਂ, ਫਿਰ ਵਧੀਆ।
ਤੇ ਆ ਚਾਦਰ ਚੂਦਰ ਇਕੱਠੀ ਕੀਤੀ ਪਈ ਐ, ਨਹੀਂ ਵੀ ਕਿਸੇ ਨੇ ਆਉਣਾ, ਕੋਈ ਆ ਜਾਂਦਾ ਭੈੜਾ ਲੱਗਦਾ ਅਗਲੇ ਨੂੰ, ਐ ਸਿੱਧੀਆਂ ਕਰਕੇ ਰੱਖਿਆ ਕਰੋ ਇਹਨਾਂ ਨੂੰ।
ਨਹੀਂ, ਇਹ ਤਾਂ ਜਵਾਕ ਸਕੂਲੋਂ ਆਏ ਸੀ ਨਾ, ਬਹਿ ਜਾਂਦੇ ਆ ਕੇ, ਉਹੀ ਗੱਲ ਕਾਹਨੂੰ ਜਵਾਕਾਂ ਵਾਲੇ ਘਰੇ ਸਫਾਈ ਰਹਿੰਦੀ ਆ।
ਮੈਂ ਤਾਂ ਆਪੇ ਪੀ ਆਉਣੀ ਆ ਪਾਣੀ ਤਾਂ, ਤੇ ਆ ਮੰਜੇ ਮੁੰਜੇ ਚੱਕ ਦੋ ਭੈਣੇ, ਮੈਨੂੰ ਤਾਂ ਘਬਰਾ ਪੈਂਦਾ ਐ ਜਦੋਂ ਚੀਜ਼ਾਂ ਜਿਹੀਆਂ ਖਿੱਲਰੀਆਂ ਹੁੰਦੀਆਂ। ਤੁਹਾਡੇ ਤਾਂ ਆਈ ਆ ਕਿਤੇ ਮਾੜੀ ਮੋਟੀ ਸਫਾਈ ਵੱਲ ਵੀ ਧਿਆਨ ਦੇ ਲਿਆ ਕਰੋ, ਜਿੱਥੇ ਕਿਸੇ ਨੇ ਚੀਜ਼ ਸੱਟ ਤੇ ਉੱਥੇ ਹੀ ਪਈ ਰਹਿੰਦੀ ਆ। ਮੇਰਾ ਤਾਂ ਫਿਰ ਐਂ ਚਿੱਤ ਘਬਰਾਉਂਦਾ।
ਭੈਣੇ ਉਹੀ ਜਵਾਕਾਂ ਵਾਲਾ ਘਰ ਆ, ਸਾਥੋਂ ਤਾਂ ਇੰਨਾ ਹੁੰਦਾ ਨਹੀਂ, ਬਥੇਰੇ ਕਰੀਦੀ ਹਨਾ। ਚੱਲ ਕੋਈ ਨਾ, ਵਸਦਿਆਂ ਘਰਾਂ ਚ ਹੀ ਹੁੰਦਾ।
ਮੈਂ ਪਾਣੀ ਪੀ ਕੇ ਆਉਣੀ। ਹੋਰ ਮੀਂਹ ਮੂੰਹ ਹੈਗਾ ਇੱਥੇ?
ਨਾ ਭੈਣੇ ਆਇਆ ਨਹੀਂ, ਕੱਲ ਹੱਥ ਨੇ ਮਾੜੀ ਜਿਹੀ ਹਨੇਰੀ ਜੀ ਆਈ ਸੀ ਤੇ ਇੱਕ ਦਿਨ ਅੱਗੇ ਆਇਆ ਸੀ, ਉਹਦੇ ਥੋੜਾ ਗਰਮੀ ਦਾ ਫਰਕ ਜਿਹਾ ਰਿਹਾ।
ਸਾਡੇ ਤਾਂ ਪਾ ਗਿਆ ਸੀਗਾ ਤੇ ਦੂਜਾ
ਅੱਛਾ, ਇੱਥੇ ਰੱਖ ਦੇ ਪੁੱਤ।
ਭੂਆ ਜੀ ਲਓ ਚਾਹ, ਮੈਂ ਟੇਬਲ ਲਿਆਉਣੀ।
ਨਹੀਂ ਨਹੀਂ ਕੋਈ ਨਾ, ਇੱਥੇ ਰੱਖ ਦੇ ਟੇਬਲ ਨੂੰ, ਕੀ ਹੈ, ਇੱਥੇ ਰੱਖ।
ਲੈ ਆ ਪੁੱਤ ਮੇਜ਼ ਲਿਆ ਤੂੰ। ਇਹਨੂੰ ਕੀ ਕਹਿਣਾ, ਇਹ ਤਾਂ ਉਵੇਂ ਹੀ ਫੜਾ ਦਿੰਦੀ, ਉਵੇਂ ਤੈਨੂੰ ਆਦਤ ਪਾਈ ਜਾਂਦੀ ਸਾਰੇ ਕੰਮਾਂ ਦੀ।
ਠੀਕ ਹੈ ਭੂਆ ਜੀ।
ਚੱਲ ਕੋਈ ਨਾ, ਇੱਥੇ ਵਿਹਲੇ ਹੀ ਸੀ ਬੈੱਡ ਤੇ ਮੈਂ ਕਿਹਾ।
ਆਏ ਗਏ ਤਾਂ ਸੋਹਣਾ ਲੱਗਦਾ ਹੁੰਦਾ ਮੇਜ਼ ਮੂਜ ਧਰਿਆ, ਉਵੇਂ ਉਹਨੂੰ ਨਾ ਆਦਤ ਪਾ ਆਪਦੇ ਵਾਲੀ।
ਤੇ ਰਾਤ ਦਾ ਹਾਂ ਸਿਰ ਜਾ ਆਏ ਹੋਇਆ ਪਿਆ ਭਾਰਾ ਭਾਰਾ ਮੇਰਾ ਤਾਂ।
ਅੱਛਾ
ਗਾਂ ਸੂਈ ਸੀ ਤੇ ਤੁਰੇ ਫਿਰ ਅੱਧੀ ਰਾਤ ਤੱਕ ਹਨਾ, ਤੇ ਦੋ ਹੀ ਵੱਜ ਗਏ ਪੈਂਦਿਆਂ ਨੂੰ, ਤਾਂ ਕਰਕੇ ਬੇਰਾਮੀ ਜਿਹੀ ਹੋਈ ਪਈ ਆ।
ਅੱਛਾ, ਚਲ ਇੱਥੇ ਹੀ ਰੱਖ ਦੇ ਪੁੱਤ। ਅੱਛਾ, ਆਹ ਫਿਰ ਜਦੋਂ ਪਸ਼ੂ ਪਸ਼ੂ ਸੂਏ ਉਦੋਂ ਤੱਕ ਵੇਲਾ ਹੋ ਹੀ ਜਾਂਦਾ।
ਹਾਂ ਹੋਰ, ਤੇ ਉਧਰੋਂ ਸਵੇਰੇ, ਉਧਰੋਂ ਜਵਾਕਾਂ ਦਾ ਟਾਈਮ, ਉਧਰੋਂ ਗਾਂ ਦਾ ਟਾਈਮ, ਜਾਣੀ ਭਚਾ ਜਾ।
ਅੱਛਾ, ਆਹੋ
ਹੋਰ ਭੂਆ ਜੀ ਤੁਸੀਂ ਸੁਣਾਓ, ਠੀਕ ਠਾਕ ਹੋ?
ਠੀਕ ਠਾਕ ਧੀਏ।
ਘਰੇ ਠੀਕ ਸੀ ਸਾਰੇ ਬੱਚੇ?
ਹਾਂ ਧੀਏ, ਵਧੀਆ ਵਧੀਆ ਪੁੱਤ, ਵਧੀਆ ਏ, ਸਾਰੇ ਠੀਕ ਆ ਵਧੀਆ।
ਚਲ ਉਹਨਾਂ ਨੂੰ ਵੀ ਨਾਲ ਲੈ ਆਉਣਾ ਸੀ।
ਉਹ ਪੜ੍ਹਦੇ ਆ ਸੁੱਖਣਾ, ਕਾਲਜਾਂ 'ਚ ਜਾਂਦੇ ਆ, ਉਹਨਾਂ ਉਹਨਾਂ ਨੂੰ ਛੁੱਟੀ ਕਿੱਥੇ, ਉਹਨਾਂ ਦਾ ਤਾਂ ਪੜ੍ਹਾਈ ਵੱਲ ਬਾਹਲਾ ਧਿਆਨ ਆ ਭਾਈ।
ਅੱਛਾ ਅੱਛਾ, ਹਾਂਜੀ ਹਾਂਜੀ, ਸਹੀ ਗੱਲ, ਇਹ ਤਾਂ ਹੈਗਾ ਹੀ। ਚਲੋ ਵਧੀਆ ਜਿਹੜੇ ਪੜ੍ਹੀ ਜਾਂਦੇ।
ਹਾਂ ਹਾਂ, ਹੋਰ ਤੇਰੇ ਪਿੰਡ ਸੁੱਖ ਸਾਂਦ ਹੈ?
ਸਾਰੇ ਵਧੀਆ, ਸਾਰੇ ਵਧੀਆ ਜੀ। ਹਾਂਜੀ ਹਾਂਜੀ।
ਅੱਛਾ, ਤੇ ਉਹ ਝੋਨਾ ਝੋਨਾ ਲਾਈ ਜਾਂਦੇ ਆ ਹੈਂ?
ਝੋਨਾ ਵੀ ਹਾਂਜੀ ਲਾਈ ਜਾਂਦੇ ਆ, ਬਸ ਆਹ ਇੱਕ ਗਰਮੀ ਗੁਰਮੀ ਜੀ ਬੜੀ ਹੋਈ ਪਈ ਹੈ ਨਾ।
ਬਹੁਤ ਗ-
ਮੀਂਹ ਆ ਜਾਂਦਾ ਨਾ ਸੌਖਾ ਹੋ ਜਾਂਦਾ।
ਮੀਂਹ,
ਹਾਂ ਮੀਂਹ ਆ
ਹਾਂ
ਹਾਂਜੀ ਮੀਂਹ ਨਹੀਂ
ਜਾਂਦਾ।
ਭਾਈ,
ਹਾਂ
ਪੈਂਦਾ ਗਾ ਇੱਕ ਤਾਂ।
ਗਰਮੀ ਨੇ ਤਾਂ ਡਿੱਕੇ ਕੱਢੇ ਪਏ ਆ।
ਹੋਰ
ਆਹ ਫੁੱਲ ਜੇ ਸੋਹਣੇ ਆ, ਹੁਣ ਟੰਗੇ ਆ।
ਹਾਂਜੀ ਭੂਆ ਜੀ, ਇੱਥੋਂ ਹੀ ਲਈ ਸੀ ਮੈਂ, ਮੇਲੇ ਤੋਂ ਲੈ ਕੇ ਆਈ ਸੀਗੀ।
ਹੂੰ, ਅੱਛਾ ਅੱਛਾ, ਠੀਕ ਆ।
ਹਾਂਜੀ।
ਉਹ ਤਾਂ ਐ ਜਿਵੇਂ ਸਾਫ਼ ਕਰਨ ਵਾਲਾ ਹੁੰਦਾ ਹਨਾ।
ਕਰ ਕੁੜੇ ਤਾਂ ਆਪ
ਨਹੀਂ ਭੂਆ ਜੀ, ਕੀਤਾ ਸਾਫ ਅਜੇ ਦੋ ਕੁ ਦਿਨ ਹੀ ਹੋਏ ਆ, ਫਿਰ ਭੂਆ ਜੀ ਨੇ ਤਾਂ ਤਾਂ ਚੜਿਆ ਵੀ ਨਹੀਂ ਜਾਂਦਾ ਗਾ ਉੱਤੇ।
ਆਹੋ, ਨਹੀਂ ਉਹ ਪਰੁੰਬਲਾਂ ਜਿਹੀਆਂ ਮੱਖੀਆਂ ਬੈਠੀਆਂ ਉੱਤੇ ਉਹਦੇ, ਮੱਖੀਆਂ ਜਿਹੀਆਂ ਹੱਗ ਜਾਂਦੀਆਂ ਉੱਤੇ ਉਹਦੇ।
ਉਹ ਤਾਂ ਵਿਚਾਰੀ ਲੱਗੀ ਰਹਿੰਦੀ ਆ ਸਾਰਾ ਦਿਨ, ਇਹ ਤਾਂ ਜਵਾਕਾਂ ਨੂੰ ਤੋਰ ਕੇ ਆਹ ਕਰ ਲਿਆ ਉਹ ਕਰ ਲਿਆ।
ਹਾਂਜੀ ਇਹ ਤਾਂ ਹੈ। ਕੋਈ ਗੱਲ ਨੀ ਭੂਆ ਜੀ ਕਰ, ਚਲੋ ਚਾਹ ਲੈ ਲਓ ਭੂਆ ਜੀ, ਠੰਡੀ ਹੋਈ ਜਾਂਦੀ ਹੈ।
ਹੂੰ, ਲੈ ਲੈ ਲੈਨੇ ਆ ਭਾਈ।
ਤੁਸੀਂ ਵੀ ਲੈ ਲਓ ਜੀ।
ਮੈਂ ਤਾਂ ਇੱਕ ਭੈਣੇ ਜਿੰਨਾ ਕੁ ਹੁੰਦਾ ਉਹਨਾਂ ਕਰ ਛੱਡਦੀ ਆ, ਮੈਂ ਕਵਾਂ ਮੈਥੋਂ ਤਾਂ ਬਾਹਲਾ ਜ਼ਿਆਦਾ ਤਾਂ ਮੈਥੋਂ ਹੁੰਦਾ ਨਹੀਂ। ਵਧੀਆ ਆਪਦਾ ਜਿੰਨਾ ਹੋਇਆ ਟਾਈਮ ਪਾਸ ਕਰ ਲਿਆ। ਇਹਨੂੰ ਖੇਤ ਬਾਹਰ ਦਾ ਹੋ ਜਾਂਦਾ, ਮੁੰਡਾ ਆਉਂਦਾ ਚਾਹ ਲੈ ਗਿਆ, ਰੋਟੀ ਲੈ ਗਿਆ ਜਵਾਕ।
ਵਾਹਿਗੁਰੂ ਕੁੜੇ ਜਸਮੀਤ, ਇੰਨੀ ਠੰਡੀ ਚਾਹ ਹੋਈ ਪਈ ਆ ਤੇਰੀ, ਵਾਲਾ ਨੀ ਦਵਾ ਕੇ ਲਿਆਈ ਸੀ ਦੁੱਧ ਪਾ ਕੇ?
ਕੀ ਹੋਇਆ ਭੂਆ ਜੀ? ਕੋਈ ਨਹੀਂ ਭੂਆ ਜੀ, ਮੈਂ ਤਾਂ ਕਦੋਂ ਹੀ ਤਾਂ ਪਈ ਹੈ ਨਾ। ਚਲੋ ਕੋਈ ਨਹੀਂ, ਮੈਂ ਤੱਤੀ ਕਰ ਲਿਆਉਣੀ ਫੇਰ।
ਤੱਤੀ ਕਰਕੇ ਲਿਆ ਇਹਨੂੰ। ਮੈਂ ਤਾਂ ਬਾਹਲੀ ਤੱਤੀ ਚਾਹ ਪੀਨੀ, ਮੈਨੂੰ ਤਾਂ ਮੈਨੂੰ ਤਾਂ ਤੜਕੇ ਵੀ ਤੱਤੀ ਚਾਹ ਦੇਈ।
ਹਾਂਜੀ ਹਾਂਜੀ, ਕੋਈ ਗੱਲ ਨੀ ਭੂਆ ਜੀ, ਮੈਂ ਕਰ ਲਿਆਉਣੀ ਹੈ। ਕੋਈ ਨਹੀਂ ਕਰ ਲਿਆਉਣੀ। ਲਓ ਭੂਆ ਜੀ।
ਲੈ ਲੈ ਭੈਣ ਜੀ ਚਾਹ।
ਲਿਆ ਠੀਕ ਹੈ, ਤੱਤੀ ਆ ਪੂਰੀ?
ਹਾਂਜੀ ਹਾਂਜੀ।
ਠੰਡੀ ਲਿਆ ਕੇ ਅੱਗੇ ਫੜਾਤੀ।
ਨਹੀਂ ਭੂਆ ਜੀ, ਉਹ ਗੱਲਾਂ ਕਰੀ ਜਾਂਦੀ ਸੀ ਨਾ, ਤਾਂ ਕਰਕੇ ਠੰਡੀ ਹੋ ਗਈ ਸੀ, ਮੈਂ ਤਾਂ ਗਰਮ ਹੀ ਲੈ ਕੇ ਆਈ ਸੀਗੀ।
ਓਹੋ, ਇੰਨਾ ਮਿੱਠਾ ਕੁੜੇ ਚਾਹ ਚ ਇੰਨਾ ਪੀਂਦੇ ਆ ਤੁਸੀਂ?
ਕੀ ਹੋ ਗਿਆ ਭੂਆ ਜੀ? ਮਿੱਠਾ ਮੰਮੀ ਜ਼ਿਆਦਾ ਹੀ ਮਿੱਠਾ।
ਨਹੀਂ, ਮੈਨੂੰ ਤਾਂ ਨਹੀਂ ਜ਼ਿਆਦਾ ਲੱਗਦਾ ਮਿੱਠਾ।
ਤੈਨੂੰ ਲੱਗਦਾ ਨੀ
ਹੈ? ਨਹੀਂ, ਹਾਂ ਹੈਗਾ ਮਿੱਠਾ ਹੈਗਾ।
ਮਿੱਠਾ ਵੇਖ ਕਿੰਨਾ ਜ਼ਿਆਦੇ।
ਪਰ ਭੈਣ ਜੀ ਜੇ ਜੀ ਮੈਨੂੰ ਤਾਂ ਫੜਾ ਦਿੰਦੀ, ਆਪਾਂ ਤਾਂ ਸੱਤ ਕਰਕੇ ਪੀ ਲੈਂਦੇ। ਮੈਂ ਨਹੀਂ ਕਦੇ ਨਗੋਚਾਂ ਕਰਦੀ ਮੈਂ ਇਹਦੇ ਚ।
ਤੇ ਕਿ ਫੜਾਉਣ ਦਾ ਕੀ ਮਤਲਬ ਹੈ? ਜਿਹੋ ਜਿਹੀ ਚਾਹ ਜਿਹੜਾ ਕੁਛ ਨੁਕਸਾ ਉਹ ਕਹੋ। ਆਹ ਅਗਲਾ ਕਿਵੇਂ ਖ- ਖਾਊਗਾ ਇੰਨੇ ਮਿੱਠੇ ਨਾਲ?
ਚੱਲ ਕੋਈ ਨਾ।
ਲੈ ਵੇਖੀ ਭੂਆ ਹਰੇਕ ਕੰਮ 'ਚ ਨਗੋਚ, ਹਰੇਕ ਕੰਮ 'ਚ ਨਗੋਚ ਕੱਢੀ ਜਾਂਦੀ ਹੈ ਨਾ। ਨਗੋਚਾਂ ਤਾਂ ਹਰੇਕ ਕੰਮ 'ਚ ਕੱਢਦੀ ਹੈ ਤੇ ਜਵਾਕਾਂ ਵਾਸਤੇ ਕੁਛ ਦਸ ਰੁਪਈਆਂ ਦੀ ਚੀਜ਼ ਵੀ ਨਹੀਂ ਲੈ ਕੇ ਆਈ ਨਾ। ਉਦੋਂ ਨਹੀਂ ਸੀ ਪਤਾ ਸੀ ਵੀ ਮੈਂ ਜਵਾਕ ਹੈਗੇ ਉਹਨਾਂ ਦੇ ਕੁਛ ਲੈ ਹੀ ਜਾਵਾਂ ਖਾਣ ਪੀਣ ਨੂੰ। ਚਲੋ ਝਾੜੂ ਲਾਵਾਂ, ਮੈਂ ਤਾਂ ਲੇਟ ਹੋਈ ਪਈ ਪਹਿਲੀ, ਗਿਆਰਾਂ ਵੱਜ ਗਏ। ਚੱਲ ਨੀ ਝਾੜੂ ਲਾ ਦਿਆਂ, ਗਿਆਰਾਂ ਵਜੇ ਪਈ ਆ, ਅੱਜ ਤਾਂ ਲੇਟ ਹੀ ਬੜੀ ਹੋਈ ਮੈਂ।
ਕੁੜੇ ਝਾੜੂ ਐ ਇਸ ਮੌਕੇ?
ਆ ਭੂਆ ਜੀ ਅੱਜ ਨਾ ਝੋਨੇ ਝਾਨੇ ਵਾਲਿਆਂ ਦੀ ਚਾਹ ਰੋਟੀ ਜੀ ਖੇਤ ਭੇਜਦੇ ਸੀਗੇ, ਉਹਦੇ ਕਰਕੇ ਲੇਟ ਹੋ ਗਈ ਮੈਂ।
ਤੇ ਨਾ ਹੀ ਜਦੋਂ ਪਤਾ ਵੀ ਦਿਹਾੜੀਆਂ ਦਾ ਕੰਮ ਆ ਤੇ ਤੂੰ ਨੇਰੇ ਉੱਠ ਕੇ ਲਾ ਲੈਂਦੀ।
ਭੂਆ ਜੀ ਉੱਠਿਆ ਨਹੀਂ ਜਾਂਦਾ, ਰਾਤ ਨੂੰ ਕਵੇਲਾ ਹੋ ਜਾਂਦਾ ਨਾ, ਇੱਕ ਲੇਟ ਆਉਂਦੇ ਆ ਜਵਾਕ, ਲੇਟ ਸੌਂਦੇ ਆ ਤੇ ਊਂ ਹੀ ਨੌ ਦਸ ਤਾਂ ਵੱਜ ਹੀ ਜਾਂਦੇ, ਫਿਰ ਇਦੂ ਲੇਟ ਤਾਂ ਕਿੱਥੇ ਪਿਆ ਜਾਂਦਾ ਭੂਆ ਜੀ।
ਅੱਛਾ, ਐਂ ਕਰ ਪੁੱਤ, ਸਮਾਰ ਕੇ ਲਾ ਕੇ ਲਿਆਓ ਵੀ ਉਹਦੇ ਥੱਲੇ ਤਾਂ ਕੇਸ ਇਕੱਠੇ ਹੋਏ ਪਏ ਆ। ਐ ਆ ਵੇਖ, ਸਾਰੇ ਖੂੰਜਿਆਂ ਚੋਂ ਨਾ ਐ ਐਂ ਕੱਢੀਦਾ ਹੁੰਦਾ, ਐਂ ਕਰਕੇ ਆ ਵੇ ਲੈ, ਐਂ ਬਹਿ ਕੇ ਫਿਰ ਇੱਕ ਵਾਰੀ ਕੰਮ ਕੀਤਾ ਵਾਧੂ ਰਹਿੰਦਾ।
ਕਿੱਥੇ ਭੂਆ ਜੀ, ਮੈਨੂੰ ਤਾਂ ਦਿੰਦੇ ਨਹੀਂ ਕਿਤੇ।
ਜਮਾ ਤੇਰੀ ਸੱਸ ਵਾਲਾ ਕੰਮ ਹੀ ਆ ਤੇਰਾ। ਕੁੜੇ ਦੇਖਾਂ ਕਮਰੇ ਕੁਮਰੇ, ਮੈਥੋਂ ਤਾਂ ਨਾ ਆਇਆ ਹੀ ਨਹੀਂ ਗਿਆ ਉਦੋਂ ਮਗਰ। ਨੀ ਵਾਖਰੂ ਨੀ, ਇੰਨੇ ਲੀੜੇ ਆ ਕੇ ਢੇਰ ਲਾਇਆ ਪਿਆ। ਐਂ ਤਾਂ ਨਹੀਂ ਵੀ ਇਹਨਾਂ ਦੀਆਂ ਕੋਈ ਤੈਹਾਂ ਤੂਹਾਂ ਲਾ ਦੇ ਬੂ ਮੰਜਿਆਂ ਤੇ ਵੀ ਲੀੜੇ। ਇਹ ਤਾਂ ਬਹੂ ਵੀ ਨਹੀਂ ਸਚਿਆਰੀ। ਚੱਲ ਮੇਰੀ ਭਰਜਾਈ ਦਾ ਤਾਂ ਟਾਈਮ ਪਾਸ ਹੋ ਗਿਆ ਜਿਵੇਂ ਸੀਗੀ, ਤੇ ਇਹਨੂੰ ਬਹੂ ਨੂੰ ਤਾਂ ਸਚਿਆਰ ਪਾਉਣਾ ਚਾਹੀਦਾ। ਮੈਂ ਦਿੰਨੀ ਮੱਤ ਇਹਨੂੰ ਤਾਂ ਸੱਦ ਕੇ ਫਿਰ ਹੁਣ ਨਾ ਕੀਤਾ ਫਿਰ ਕਦੋਂ ਕਰੂਗੀ? ਨਹੀਂ ਜਸਮੀਤ, ਇੱਧਰ ਆ।
ਹਾਂਜੀ ਭੂਆ ਜੀ। ਹਾਂਜੀ ਭੂਆ ਜੀ, ਕੀ ਹੋ ਗਿਆ?
ਆ ਵੇਖ ਲੀੜੇ ਐਂ ਸਿੱਟੀ ਦੇ ਹੁੰਦੇ ਆ?
ਭੂਆ ਜੀ ਹੁਣੇ ਲਾ ਕੇ ਲਿਆਂਦੀ ਆ ਤਨੀ ਤੋਂ।
ਤੇ ਕੁੜੇ ਜਦੋਂ ਲਾ ਕੇ ਲਿਆਂਦੇ ਇਹਨਾਂ ਦੀਆਂ ਤੈਹਾਂ ਲਾ ਲਾ ਇਹਨਾਂ ਨੂੰ ਸਾਂਭ ਦੇ।
ਭੂਆ ਜੀ ਸਾਂਭਾਂਗੇ, ਜਦੋਂ ਕੰਮ ਨਿਬੇੜ ਲਿਆ ਉਦੋਂ ਸਾਂਭ ਦਿਆਂਗੇ ਇਹਨਾਂ ਨੂੰ।
ਆ ਮੇਰੀ ਭਰਜਾਈ ਪਹਿਲਾਂ ਐਂ ਕਰਦੀ ਸੀ, ਉਹੀ ਰੱਥ ਤੂੰ ਫੜ ਲਿਆ।
ਭੂਆ ਜੀ ਫ੍ਰੀ ਹੋ ਕੇ ਫਿਰ ਸਾਂਭ ਦਾਂਗੇ।
ਫ੍ਰੀ ਕਦੋਂ ਹੋਏਗੀ? ਪਹਿਲਾਂ ਤਾਂ ਝਾੜੂ ਪੋਚੇ ਨੇ ਦੁਪਹਿਰਾ ਕਰ ਲਿਆ। ਵਾਖਰੂ ਨਵਾਂ ਘਰ ਪਾਇਆ, ਕੋਈ ਮਾੜੀ ਮੋਟੀ ਸਫਾਈ ਉਹਦੀ ਰੱਖ। ਲਿਆ ਮੈਂ ਚੱਕ ਕੇ ਤੈਹਾਂ ਤੂਹਾਂ ਲਵਾ ਦਿਆਂ ਨਾਲ।
ਲੈ ਮੈਂ ਪੋਚੇ ਲਾਤੇ ਆ, ਫਿਰ ਮੈਂ ਫ੍ਰੀ ਹੋ ਜਾ।
ਨਹੀਂ ਜਸਮੀਤ, ਪਾਣੀ ਕਿੱਥੇ ਆ ਤੁਹਾਡਾ ਪੀਣ ਵਾਲਾ?
ਆ ਵੀ ਭੂਆ ਜੀ ਵਾਟਰ ਕੂਲਰ 'ਚ ਹੀ ਪਿਆ।
ਨਹੀਂ ਓਹੋ ਤਲਕ ਗਈ ਸੀ ਮੈਂ ਤਾਂ, ਇੰਨਾ ਗਿੱਲਾ ਕੀਤਾ ਥਾਂ ਆਹ।
ਕੀ ਕੀ ਹੋ ਗਿਆ ਭੂਆ ਜੀ?
ਹੂੰ ਹੂੰ ਲਾਈ ਕੀ ਤੂੰ ਇੰਨਾ ਗਿੱਲਾ ਕਰੀ ਬੈਠੀ, ਨਾਲ ਦਾਗ ਉਹ ਮੈਂ ਛੱਡੀ ਜਾਨੀ।
ਪੋਚਾ ਭੂਆ ਜੀ ਮੈਂ ਲਾਈ ਨਹੀਂ ਨਾ, ਤਾਂ ਕਰਕੇ ਹੋ ਗਿਆ।
ਉਰੇ ਕਰ ਫੜਾ ਮੈਨੂੰ।
ਕਿੱਥੇ ਦਾਗ ਭੂਆ ਜੀ?
ਆ ਵੇਖ, ਐਂ ਲਾਈਦਾ ਹੁੰਦਾ ਨਿਚੋੜ ਕੇ ਇਹਨੂੰ ਨਾ, ਜਦੋਂ ਐਂ ਬਾਲਟੀ ਚ ਪਾਇਆ ਇਹਨੂੰ ਦੱਬ ਕੇ ਨਿਚੋੜ ਐਂ ਕਰਕੇ ਉਰੇ ਆਵੇ ਐਂ। ਤੂੰ ਤਾਂ ਅੱਧਾ ਪਾਣੀ ਵਿੱਚ ਲਈ ਬੈਠੀ ਆ ਉਹਦੇ। ਲੈ ਹੁਣ ਲਾ ਕੇ ਵੇਖ, ਆ ਵੇਖ ਇੱਧਰ ਵੇਖੀ, ਐਂ ਨਾਲੋਂ ਲਾ ਕੇ ਲਾ, ਲਾ ਕੇ ਨਾ ਲਿਆਈਦਾ ਹੁੰਦਾ ਵੀ ਐਂ ਕਰ ਕਰਕੇ ਆਵੇ ਐਂ ਸੈਂਕਾਂ ਦੀਆਂ ਪਾਈਪਾਂ ਦੇ ਆਸੇ ਪਾਸੇ।
ਹਾਂਜੀ
ਉਵੇਂ ਤਾਂ ਤੇਰੇ ਦਾਗ ਪਏ ਆ ਸਾਰੇ। ਹੁਣ ਲਾ ਇਹਨਾਂ ਨੂੰ।
ਲਾ ਇਹਨੂੰ ਮੈਂ ਖੜ ਕੇ ਦੇਖਾਂ। ਇੰਨਾ ਗਿੱਲਾ ਨਹੀਂ ਲਾਈਦਾ ਹੁੰਦਾ, ਇਹ ਕਿਹੜਾ ਇੱਟਾਂ ਦੀ ਫਰਸ਼ ਆ।
ਨਗੋਚਾਂ ਹੀ ਮਾਰੀ ਜਾਂਦੀ, ਹੱਦ ਹੀ ਹੋਈ ਪਈ ਹੈ ਭੂਆ ਦੀ ਵੀ। ਇੰਨਾ ਥੋੜਾ ਬੰਦੇ ਨੂੰ ਉਹ ਕਰੀਦਾ ਹੁੰਦਾ ਏ ਵੀ ਦੱਸ ਸਾਨੂੰ ਪੋਚਾ ਹੀ ਨਹੀਂ ਲਾਉਣਾ ਆਉਂਦਾ ਗਾ।
ਕੀ ਹੋ ਗਿਆ ਮੰਮੀ ਇਹਨੂੰ? ਐ ਮੂੰਹ ਜਿਹਾ ਬਣਾਈ ਬੈਠੀ ਹੈ।
ਕੀ ਹੋ ਗਿਆ ਪੁੱਤ?
ਕੀ ਮੰਮੀ, ਭੂਆ ਨੇ ਲਹੂ ਵੀ ਛੱਡਿਆ ਏ ਵੇਖੀ, ਹਰੇਕ ਕੰਮ 'ਚ ਨਗੋਚ।
ਕਿਉਂ?
ਮੇਥੋਂ ਨਹੀਂ ਮੰਮੀ ਝੱਲਿਆ ਜਾਂਦਾ ਗਾ, ਤੁਸੀਂ ਉਹਨੂੰ ਸਮਝਾਓ ਮਾੜਾ ਜਿਹਾ।
ਉਹ ਜੇ ਅੱਜ ਤਾਂ ਆਈ ਹੈ, ਇੰਨੀ ਛੇਤੀ ਨੂੰ ਗੋਚਾ ਕੱਢਣ ਲੱਗੀ।
ਅੱਜ ਆਈਏ ਭੂਆ ਜੀ ਨੇ ਨਾ ਸਾਹ ਬੰਦ ਕਰ ਛੱਡਿਆ ਮੇਰਾ ਤਾਂ। ਤੁਸੀਂ ਆਏ ਨਹੀਂ ਕੀਤਾ, ਆਹ ਨਹੀਂ ਕੀਤਾ, ਆ ਨੂਨ ਘੱਟ ਆ, ਆ ਮਿਰਚ ਘੱਟ ਹੈ, ਦਾਲ 'ਚ ਇਹ 'ਚ ਮਿੱਠਾ ਨਹੀਂ ਪਾਇਆ ਚਾਹ 'ਚ।
ਓਏ ਉਹਦੀ ਆਦਤ ਹੈ ਇਹ।
ਯਾਰ ਐਵੇਂ ਨਹੀਂ ਹੁੰਦੀ ਗੀ।
ਹੋਰ ਮੈਂ ਤਾਂ ਪੁੱਤ ਵੇਖ ਸਾਰੀ ਉਮਰ ਦੀ ਨਹੀਂ ਬੋਲੀ ਹਨਾ, ਵੇਖ ਆਪਾਂ ਤਾਂ ਉਵੇਂ ਟਾਈਮ ਪਾਸ ਕਦੇ।
ਤਾਂ ਗੱਲ ਸਹੀ ਹੈ ਮੰਮੀ, ਚੱਲ ਠੀਕ ਆ, ਬੰਦਾ ਨਗੋਚ ਵੀ ਕਰੇ ਕੰਮ 'ਚ, ਆਪਾਂ ਕਹਿੰਦੇ ਨਹੀਂ ਜਦੋਂ ਗਲਤ ਕੀਤਾ ਬੰਦਾ ਕਹਿ ਵੀ ਸਕਦਾ ਵੀ ਭਾਈ ਗਲਤ ਆ ਤੇਰਾ ਕੰਮ, ਪਰ ਹੁਣ ਹਰੇਕ ਕੰਮ 'ਚ ਹਰੇਕ ਕੰਮ ਨੂੰ ਹੀ ਗਲਤੀ ਕਰੀ ਜਾਣਾ ਬੰਦੇ ਨੂੰ, ਤੂੰ ਆਏਂ ਨਹੀਂ ਕਰਦੀ, ਤੂੰ ਆਹ ਨਹੀਂ ਕਰਦੀ, ਤੈਨੂੰ ਚੱਜ ਨਹੀਂ ਕਿਸੇ।
ਹਾਂ
ਮੰਮੀ ਦੱਸੋ ਆਪਾਂ ਇੰਨੇ ਇੰਨੇ ਚਿਰ ਹੋ ਗਿਆ, ਆਪਾਂ ਐਡੀਆਂ ਐਡੀਆਂ ਹੋਈਆਂ ਵੀ ਦੱਸੋ ਆਪਾਂ ਨੂੰ ਕੰਮ ਨਹੀਂ ਆਉਂਦਾ ਗਾ, ਕੁਵਾਰੀਆਂ ਹੁੰਦੀਆਂ ਨੇ ਆਪਾਂ।
ਆਹੋ, ਤਾਂ ਹੀ ਮੈਂ ਤਾਂ ਕਦੇ ਬੋਲੀ ਨਹੀਂ ਹਨਾ, ਮੈਂ ਕਿਹਾ ਚੱਲ ਕੋਈ ਨਾ ਪੁੱਤ।
ਫਿਰ ਮੰਮੀ ਤੁਸੀਂ ਨਹੀਂ ਬੋਲਦੇ ਨਾ, ਫਿਰ ਹੁਣ ਮੈਨੂੰ ਹੀ ਸਮਝਾਉਣਾ ਪੈਣਾ ਭੂਆ ਜੀ ਨੂੰ।
ਤੇ ਉਹ ਪ੍ਰਾਹੁਣਚਾਰੇ ਹੀ ਹੈ ਪੁੱਤ, ਕੋਈ ਨਾ ਉਹਨੂੰ ਨਾ ਕੁਛ
ਨਹੀਂ ਮੰਮੀ
ਲੜੇ ਹੋਣਾ ਐਵੇਂ।
ਬੋਲੀ ਹੁਣ, ਸਹੀ ਗੱਲ ਆ। ਹੋਰ ਘਰੇ ਦਾ
ਲੜਦੀ ਨਹੀਂ ਮੈਂ, ਮੈਂ ਭੂਆ ਜੀ ਨੂੰ ਗੱਲਾਂ ਗੱਲਾਂ ਨਾਲ ਹੀ ਸਮਝਾਉਂਗੀ, ਪਰ ਮੈਂ ਸਮਝਾਉਂਗੀ ਜ਼ਰੂਰ ਭੂਆ ਜੀ ਨੂੰ, ਕਿਉਂਕਿ ਇਹ ਗੱਲ ਗਲਤ ਆ ਭੂਆ ਜੀ ਦੀ, ਇਹ ਆਦਤ ਗਲਤ ਹੈ ਭੂਆ ਜੀ ਦੀ।
ਇਹਨਾਂ ਦਾ ਤੱਤ ਹੀ ਥੋੜਾ ਜਿਹਾ ਗਰਮ ਆ, ਥੋੜਾ ਸੁਭਾਅ ਹੀ ਇਹਨਾਂ ਦਾ ਐ ਆ, ਚੱਲ ਕੋਈ ਨਾ, ਕੀ ਆਪਾਂ ਬੁਰੇ ਬਣ ਕੇ ਲੈਣਾ ਇਹਨਾਂ ਦਾ, ਐਂ ਆ ਬਸ ਥੋੜਾ ਜਿਹਾ।
ਤੇ ਨਹੀਂ ਮੰਮੀ ਹੁਣ ਤੁਸੀਂ ਦੇਖਿਓ ਭੂਆ ਜੀ ਨੂੰ ਹੁਣ ਮੈਂ ਸਮਝਾ ਕੇ ਹੀ ਹਟੂੰ।
ਕਿਵੇਂ ਸਮਝਾ ਲੇਂਗੀ ਤੂੰ?
ਕੋਈ ਨਹੀਂ, ਤੁਸੀਂ ਹੁਣ ਦੇਖਦੇ ਜਾਇਓ। ਹੁਣ ਤੁਸੀਂ ਨਾ ਇਹ ਗੱਲ ਮੇਰੇ ਤੇ ਛੱਡ ਦਿਓ ਤੇ ਭੂਆ ਜੀ ਇੱਥੋਂ ਸਮਝ ਕੇ ਹੀ ਜਾਣਗੇ। ਕਾਹਨੂੰ ਆ ਕੇ ਨਗੋਚ ਨਹੀਂ ਕਰਦੇ, ਕਿਸੇ ਦੇ ਕੰਮ 'ਚ ਨਹੀਂ ਕਰਦੇ, ਮੇਰੇ 'ਚ ਛੱਡ ਕਿਸੇ ਦੇ 'ਚ ਵੀ ਨਹੀਂ ਕਰਦੇਗੇ, ਤੁਸੀਂ ਦੇਖੀ ਜਾਇਓ।
ਚੱਲ ਨਾ ਆਵਾ ਮੈਂ ਵੀ, ਗਰਮੀ ਵਾਲੀ ਹੋਈ ਪਈ ਆ।
ਹੁਣ ਨਾ ਭੂਆ ਜੀ ਆਉਣਗੇ ਬਾਹਰ ਤੇ ਭੂਆ ਜੀ ਤੋਂ ਆ ਭੂਆ ਜੀ ਕਿੱਥੇ ਜਾਂਦੇ ਤੁਸੀਂ?
ਹਾਂ, ਮੈਂ ਤਾਂ ਨਹਾ ਕੇ ਆਉਣੀ ਆ।
ਅੱਛਾ ਆ ਮਾੜਾ ਜਿਹਾ ਰੁਕਿਓ, ਆ ਮਾੜਾ ਜਿਹਾ ਨਾ ਝਾੜੂ ਲਾਇਓ ਮੈਨੂੰ, ਮੈਂ ਨਾ ਤੁਹਾਨੂੰ ਦੇਖਣਾ ਵੀ ਤੁਸੀਂ ਝਾੜੂ ਕਿਵੇਂ ਲਾਉਣੇ ਆ।
ਮੈਂ ਲਾਵਾਂ?
ਹਾਂਜੀ ਮੈਨੂੰ ਤੁਸੀਂ ਲਾ ਕੇ ਦਿਖਾਓ ਨਾ ਤੁਸੀਂ ਕਿਵੇਂ ਲਾਉਣੇ ਝਾੜੂ।
ਤੇ ਤੈਨੂੰ ਮੈਂ ਕੱਲ ਦੱਸਿਆ ਤਾਂ ਸੀ ਵੀ ਸਮਾਰ ਕੇ ਐਂ ਕੱਢ ਕੇ ਲਿਆਈਦਾ ਹੁੰਦਾ ਖੂੰਜਾ ਖੰਨਾ ਚ।
ਤੁਹਾਨੂੰ ਜਾਜ ਉਹ ਨਹੀਂ ਭੂਆ ਜੀ ਮੈਨੂੰ ਪਤਾ ਨਹੀਂ ਲੱਗਿਆ, ਤੁਸੀਂ ਨਾ ਸਾਰੇ ਮੈਨੂੰ ਲਾ ਕੇ ਦਿਖਾ ਦਿਓ।
ਆ ਵੇਖ, ਐਂ ਕੱਢ ਕੇ ਲਿਆਈਦਾ ਹੁੰਦਾ।
ਅੱਛਾ ਠੀਕ ਹੈ ਠੀਕ ਹੈ, ਹਾਂ ਸਾਰੇ ਲਾ ਦਿਓ ਭੂਆ ਜੀ, ਫਿਰ ਮੈਨੂੰ ਪਤਾ ਲੱਗ ਜੂਗਾ।
ਹਾਂ, ਲਾ ਦਿੰਨੀ ਆ ਨਾਲ, ਤੂੰ ਹੱਥਾਂ ਤੀਕ ਵੇਖੀ ਉਵੇਂ ਪਿਆ ਰਹੂਗਾ।
ਠੀਕ ਆ ਭੂਆ ਜੀ ਕੋਈ ਗੱਲ ਨਹੀਂ।
ਇਹ ਤੇਰਾ ਝਾੜੂ ਹੀ ਆ ਜਿਹੜਾ ਬਿੰਦਾ ਝੱਠੇ ਲਾਉਣਾ ਪੈਂਦਾ ਇਹ।
ਹੋਰ ਭੂਆ ਜੀ ਮੈਨੂੰ ਲਾਉਣਾ ਨਹੀਂ ਨਾ ਆਉਂਦਾ।
ਹਾਂ, ਇਹ ਹੱਥਾਂ ਤੀਕ ਉਵੇਂ ਪਿਆ ਰਹੂ ਸਾਰਾ,
ਲੈ ਝਾੜੂ ਤਾਂ ਲਵਾ ਲਿਆ, ਹੁਣ ਪੋਚਾ ਵੀ ਇਸੇ ਤੋਂ ਲਵਾਉਂਗੀ। ਕਹਿੰਦੀ ਨਾ ਮੈਨੂੰ ਕੰਮ ਕਰਨ ਦਾ ਚੱਜ ਹੈ। ਭੂਆ ਜੀ ਆ ਲਓ, ਆ ਨਾ ਪੋਚਾ ਵੀ ਲਾ ਕੇ ਦਿਖਾ ਦਿਓ ਮੈਨੂੰ ਵੀ ਪੋਚਾ ਕਿਵੇਂ ਲਾਉਣਾ ਹੈ।
ਵੇਖੀ ਜਾਈ। ਹਾਂ,
ਠੀਕ ਹੈ ਹਾਂਜੀ ਹਾਂਜੀ ਲਾ ਦਿਓ ਲਾ ਦਿਓ, ਹਾਂ ਪੋਚਾ ਵੀ ਲਾ ਦਿਓ।
ਲੈ ਤੂੰ ਵੇਖੀ ਜਾਈ ਕਿਵੇਂ ਲਾਉਂਦੀ ਮੈਂ। ਇਹ ਤਾਂ
ਠੀਕ ਹੈ
ਲੈ ਆਏਂ ਪੋਚਾ ਲਾਈ ਜਾਂਦਾ ਦੱਬ ਕੇ ਨਿਚੋੜ ਕੇ, ਯਾਦ ਹੀ ਰੱਖੂਗੀ ਵੀ ਭੂਆ ਨੇ ਪੋਚਾ ਲਾਇਆ ਸੀ। ਐਂ ਖੂੰਜਿਆਂ ਦੇ ਵਿੱਚ ਲਾ ਲਾ ਕੇ ਸਮਾਰ ਕੇ ਐਂ ਕੱਚਲ ਵੱਤਾ ਜਿਹਾ ਕਰੀ ਜਾਵੇ ਤਾਂ ਲਾਈ ਜਾਵੇ ਕੱਲ ਪੋਚਾ। ਜੇ ਮੈਂ ਲੈ ਪੋਚਾ ਤਾਂ ਮੇਰਾ ਲੱਗ ਗਿਆ। ਮੈਂ ਤਾਂ ਨਾ ਨਹਾਉਣ ਜਾਂਦੀ ਸੀ, ਚੱਲ ਹੁਣ ਮਾੜਾ ਜਿਹਾ ਹੋਰ ਸਾਹ ਲੈ ਲਾਂ, ਫੇਰ ਹੀ ਨਹਾ ਕੇ ਆਉਂਗੀ। ਬਿੰਦਕ ਪੈਣੀ ਆ ਜਾ ਕੇ ਚੱਲ।
ਭੂਆ ਜੀ, ਭੂਆ ਜੀ ਆ ਮਾੜਾ ਜਿਹਾ ਸੁੰਘ ਕੇ ਦੇਖਿਓ, ਸਮੈਲ ਤਾਂ ਨਹੀਂ ਆਉਂਦੀ ਇਹਨਾਂ ਚੋਂ?
ਹਾਂ, ਸੁੰਘ ਕੇ ਵੇਖਾਂ।
ਹਾਂ ਮਾੜਾ ਜਿਹਾ ਦੇਖਿਓ, ਉਹ ਆਏ ਨਾ ਫਿਰ ਸਾਨੂੰ ਸਮੈਲ ਜੀ ਆਉਂਦੀ, ਤੁਹਾਨੂੰ ਵਾਹਵਾ ਆ ਜਾਂਦੀ ਹੈ।
ਦੇਖਿਓ ਸਹੀ ਧੋਤੇ ਆ?
ਹਾਂ, ਨਹੀਂ ਵਧੀਆ ਧੋਤੇ ਵੇ।
ਮੈਲ ਮੂਲ ਤਾਂ ਨੀ ਲੱਗੀ ਕਿਤੇ?
ਨਾ ਨਾ, ਕਿਤੇ ਨਹੀਂ।
ਬਸ ਠੀਕ ਆ, ਪੈ ਜਾਓ।
ਆ ਰੱਖ ਦੇ, ਤੈਹਾਂ ਲਾ ਦਿਆ ਕਰ ਨਾਲ ਦੀ ਨਾਲ, ਉੱਥੇ ਖਲਾਰਾ ਪਾਇਆ ਪਿਆ।
ਠੀਕ ਆ, ਠੀਕ ਆ, ਪੈ ਜਾਓ।
ਹਮ। ਮਸਾਂ ਅੱਖ ਲੱਗੀ ਸੀ ਪੂਰਾ ਕਿਤੇ, ਉਦੋਂ ਹੀ ਆ ਜਾਂਦੀ ਭੂਆ ਜੀ ਭੂਆ ਜੀ ਕਤਰ ਕਤਰ ਕਰਦੀ ਆ।
ਭੂਆ ਜੀ, ਭੂਆ ਜੀ, ਆ ਮਾੜਾ ਜਿਹਾ ਸਬਜ਼ੀ ਚੈੱਕ ਕਰਿਓ, ਦੇਖਿਓ ਨੂਣ ਮਿਰਚ ਸਹੀ ਆ?
ਹੂੰ। ਵਾਖਰੂ ਕੁੜੇ, ਇਹ ਤਾਂ ਨਾ ਮੈਂ ਆਪਦੇ ਘਰੇ ਹੀ ਲੋਟ ਸੀ ਕੰਮ ਕਰਕੇ ਤੇ ਮੈਂ ਆਰਾਮ ਨਾਲ ਨੀਂਦ ਤਾਂ ਸੌਂ ਜਾਂਦੀ ਸੀ ਆਪਦੀ ਹੈਂ, ਤੇ ਤੂੰ ਬਿੰਦੇ ਝੱਟਿਆ ਕੇ ਭੂਆ ਜੀ ਭੂਆ ਜੀ ਕਤਰ ਕਤਰ ਕਰੀ ਜਾਂਦੀ ਮੇਰੇ ਸਰਾਣੇ, ਮੈਨੂੰ ਸੌਣ ਨਹੀਂ ਦਿੰਦੀ।
ਉਹ ਭੂਆ ਜੀ, ਮੈਂ ਕਹਿੰਦਾ ਤੁਹਾਨੂੰ ਸਬਜ਼ੀ ਬਣਾਉਣੀ ਆਉਂਦੀ, ਸਾਨੂੰ ਬਣਾਉਣੀ ਨਹੀਂ ਆਉਂਦੀ ਗੀ, ਤਾਂ ਕਰਕੇ ਮਾੜੀ ਚੈੱਕ ਕਰਿਓ ਸਹੀ ਹੈ ਨੂਣ ਮਿਰਚ ਠੀਕ ਪਾਇਆ ਮੈਂ?
ਨਾ ਤੇਰਾ ਕਹਿਣ ਤੋਂ ਕੀ ਭਾਵ ਆ ਵੀ ਮੈਨੂੰ ਬਣਾ, ਸਾਨੂੰ ਬਣਾਉਣੀ ਨਹੀਂ ਆਉਂਦੀ?
ਵੇਖੋ ਭੂਆ ਜੀ, ਮੈਂ ਤੁਹਾਨੂੰ ਹੁਣ ਇਹੀ ਮੈਂ ਤੁਹਾਨੂੰ ਵਾਰ-ਵਾਰ ਪੁੱਛਦੀ ਹਾਂ, ਤੁਹਾਨੂੰ ਖਿੱਚ ਚੜ ਗਈ ਨਾ?
ਹਾਂ।
ਤੇ ਫਿਰ ਤੁਸੀਂ ਇਹੀ ਕੰਮ ਸਾਨੂੰ ਵਾਰ-ਵਾਰ ਕਿਉਂ ਕਹਿੰਦੇ ਆ, ਇੱਥੇ ਸਫਾਈ ਨਹੀਂ ਕੀਤੀ, ਇੱਥੇ ਆਏ ਨਹੀਂ ਕੀਤਾ? ਦੇਖੋ ਭੂਆ ਜੀ, ਕੰਮ ਸਾਰਿਆਂ ਨੂੰ ਕਰਨੇ ਆਉਂਦੇ ਹੁੰਦੇ ਆ। ਚਲੋ ਮੰਨਿਆ ਕਿਸੇ ਤੋਂ ਕਈ ਵਾਰ ਕੰਮ ਨਹੀਂ ਹੁੰਦਾ, ਚਲੋ ਉਹਨੂੰ ਕਹਿ ਦੋ ਵੀ ਭਾਈ ਆਹ ਕੰਮ ਗਲਤ ਹੈ, ਇਹਨੂੰ ਇੱਥੋਂ ਸਹੀ ਕਰ ਲਾ, ਬੰਦਾ ਮੰਨ ਵੀ ਲੈਂਦਾ। ਪਰ ਤੁਸੀਂ ਤਾਂ ਹਰੇਕ ਕੰਮ 'ਚ ਨਗੋਚ, ਹਰੇਕ ਕੰਮ 'ਚ ਨਗੋਚ। ਕਿਹੜਾ ਕੰਮ ਆ ਜਿਹ 'ਚ ਤੁਸੀਂ ਨਹੀਂ ਨਗੋਚ ਕੱਢਦੇ? ਅੱਜ ਤੀਕ ਮੇਰੇ ਕੰਮ 'ਚ ਕਿਸੇ ਨੇ ਕੋਈ ਨਗੋਚ ਨਹੀਂ ਕੱਢੀਗੀ, ਹਨਾ? ਇਹ ਤੁਹਾਡੀ ਆਦਤ ਬਣੀ ਹੋਈ ਹੈ। ਮੈਂ ਤਾਂ ਸਹਾਰ ਲਈ, ਮੰਮੀ ਨੇ ਵੀ ਸਹਾਰ ਲਈ, ਹੋਰ ਵੀ ਸਹਾਰ ਲੈਂਦੇ ਆ। ਕੱਲ ਨੂੰ ਤੁਹਾਡੀ ਨੂੰਹ ਆ ਗਈ ਨਾ, ਉਹਨੇ ਇਹ ਚੀਜ਼ ਬਰਦਾਸ਼ਤ ਨਹੀਂ ਕਰਨੀਗੀ, ਫਿਰ ਤੁਹਾਨੂੰ ਬੁਰਾ ਲੱਗੂਗਾ। ਹੁਣ ਤੁਸੀਂ ਸਮਝ ਲਓ ਕਿਵੇਂ ਸਮਝਣਾ ਹੈ ਭੂਆ ਜੀ।
ਤੈਨੂੰ ਅੱਛਾ, ਸੋਨੂੰ ਪੁੱਤ ਬੁਰਾ ਲੱਗਿਆ ਹੁਣ ਮੇਰੇ ਕਹੀ ਗੱਲ?
ਭੂਆ ਜੀ ਬੁਰਾ ਲੱਗਦਾ, ਵੇਖੋ ਅਸੀਂ ਤੁਹਾਡਾ ਆਦਰ ਸਤਿਕਾਰ ਕਰਦੇ ਹਾਂ, ਠੀਕ ਆ, ਹਨਾ? ਚਲੋ ਕੋਈ ਗਲਤੀ ਹੁੰਦੀ ਹੈ ਸਾਡੇ ਤੋਂ, ਤੁਸੀਂ ਸਾਨੂੰ ਸਮਝਾ ਸਕਦੇ ਆ, ਪਰ ਇੰਨਾ ਨਹੀਂ ਵੀ ਤੁਸੀਂ ਸਾਡੀ ਹਰੇਕ ਕੰਮ 'ਚ ਹੀ ਨਗੋਚ, ਹਰੇਕ ਕੰਮ 'ਚ ਨਗੋਚ। ਹੋਰ ਤੁਸੀਂ ਕੋਈ ਗੱਲ ਕਰਦੇ ਹੀ ਨਹੀਂ ਸਾਡੇ ਨਾਲ ਭੂਆ ਜੀ। ਪਰ ਤੁਸੀਂ ਐਂ ਵੀ ਦੇਖੋ ਨਾ ਵੀ ਇਹ ਕੰਮ ਕਰਦੇ ਆ, ਬੱਚੇ ਖਿਲਾਰ ਦਿੰਦੇ ਆ, ਹੱਸਦੇ ਵਸਦੇ ਘਰਾਂ ਦੇ ਵਿੱਚ ਮਾੜਾ ਮੋਟਾ ਖਿਲਾਰਾ ਤਾਂ ਪੈ ਹੀ ਜਾਂਦਾ ਨਾ। ਹੁਣ ਤੁਸੀਂ ਤਾਂ ਦੋ ਜਾਣੇ ਵੱਡੇ ਆ ਤੁਸੀਂ, ਬੱਚੇ ਨਹੀਂ ਖਿਲਾਰ ਦੇਗੇ। ਪਰ ਤੁਹਾਨੂੰ ਹਾਂ ਇਹ ਆਦਤ ਸੁਧਾਰਨੀ ਪੈਣੀ ਹੈ, ਤੁਸੀਂ ਨਗੋਚ ਨਾ ਕਰਿਆ ਕਰੋ।
ਆਹੋ, ਇਹ ਵੀ ਗੱਲ ਤੇਰੀ। ਨਹੀਂ, ਤੇਰੀ ਗੱਲ ਸਹੀ ਆ ਧੀਏ, ਮੈਂ ਇੱਥੇ ਮੈਂ ਹੀ ਗਲਤ ਸੀ।
ਹਾਂਜੀ
ਸੋਡਾ ਹੈਗਾ ਟੱਬਰ ਦਾ ਕੰਮ, ਸੋਡੇ ਤਾਂ ਚਾਦਰਾਂ ਵੀ ਇਕੱਠੀਆਂ ਹੋਣਗੀਆਂ, ਸਾਰਾ ਕੁਝ ਹੋਊਗਾ, ਤੇ ਸਾਡੇ ਤਾਂ ਆਏ ਆ ਵੀ ਚੱਲ ਅਸੀਂ ਤਾਂ ਦੋ ਜਣੇ ਹੁੰਨੇ ਆ, ਜਵਾਕ ਸਾਡੇ ਹੋਸਟਲਾਂ 'ਚ ਪੜ੍ਹਦੇ ਆ।
ਹਾਂਜੀ, ਉਹੀ ਤਾਂ ਗੱਲ ਆ ਭੂਆ ਜੀ।
ਹਾਂ, ਤੇ ਹੁਣ ਇੱਥੇ ਤੁਹਾਡੇ ਜਵਾਕ ਨਿੱਕੇ ਆ, ਹੱਸਦੇ ਵਸਦੇ ਘਰਾਂ 'ਚ ਕੋਈ ਨਾ ਕੋਈ ਆ ਹੀ ਜਾਂਦਾ, ਨਾਲ ਜਵਾਕਾਂ ਦੇ ਦੋ ਆਪਦੇ ਦੋ ਖੇਡਣ ਆ ਜਾਂਦੇ ਆ।
ਹਾਂਜੀ, ਉਹੀ ਤਾਂ ਗੱਲ ਆ ਭੂਆ ਜੀ। ਉਹ ਗੱਲ ਆ ਨਾ, ਹੁਣ ਸਾ- ਅਸੀਂ ਬਰਦਾਸ਼ਤ ਕਰ ਲਈ, ਪਰ ਤੁਹਾਡੀ ਨੂੰਹ ਨੇ ਨਾ ਇਹ ਚੀਜ਼ਾਂ ਬਰਦਾਸ਼ਤ ਨਹੀਂ ਕਰਨੀਆਂ। ਇਸ ਕਰਕੇ ਨਾ ਤੁਸੀਂ ਆਪਣੇ ਆਪ ਨੂੰ ਚੇਂਜ ਕਰੋ ਮਾੜਾ ਜਿਹਾ।
ਗੱਲ ਗੱਲ ਤਾਂ ਸਹੀ ਹੈ ਧੀਏ ਤੇਰੀ।
ਹਾਂਜੀ
ਹੁਣ ਦੀਆਂ ਕੁੜੀਆਂ ਨਾਲੇ ਮੇਰੀ ਨੂੰਹ ਨੇ ਤਾਂ ਸੱਸਾਂ ਦੀ ਤਾਂ ਕੋਈ ਨਹੀਂ ਆਈ ਹੈਂਕੜੀ ਚੱਲਦਾ ਹੁਣ, ਹਨਾ।
ਹਾਂਜੀ।
ਉਹਨੇ ਤਾਂ ਫਿਰ ਮੈਨੂੰ ਕਹਿ ਦੇਣਾ ਵੀ ਮੰਮੀ ਤਾਂ ਐਂ ਕਰਦੀ ਐਂ ਕਰਦੀ ਆ, ਤੇ ਮੈਂ ਇੱਥੋਂ ਰਿਹਾ ਨਹੀਂ ਜਾਣਾ।
ਹੁਣ ਨਹੀਂ ਤੁਸੀਂ ਗਲਤੀ ਕਰਨੀ ਭੂਆ ਜੀ, ਫਿਰ ਤੁਹਾਡੇ ਘਰ 'ਚ ਜ਼ਿਆਦਾ ਕਲੇਸ਼ ਪੈ ਜਾਊਗਾ, ਜ਼ਿਆਦਾ ਫਰਕ ਪੈ ਜਾਊਗਾ।
ਹੂੰ, ਇਹ ਤਾਂ ਗੱਲ ਤੇਰੀ ਸਹੀ ਆ।
ਹਾਂਜੀ।
ਮੈਂ ਆਪਦੇ ਆਪ ਨੂੰ ਨਾ ਚੇਂਜ ਕਰਦੀ ਆਂ ਆਪਦੇ ਸੁਭਾਅ ਨੂੰ। ਹੁਣ ਮੈਂ ਦੋ ਦਿਨ ਰਹੂੰਗੀ, ਹੁਣ ਤੁਸੀਂ ਕੁਛ ਕਰੀ ਜਾਇਓ, ਮੈਂ ਨਹੀਂ ਆਂਦੀ। ਜੇ ਮੈਂ ਕਹਿਣ ਵੀ ਲੱਗੀ ਤੇ ਤੂੰ ਬੇਸ਼ੱਕ ਦੀ ਮੈਨੂੰ ਕਹੀ ਦੀ।
ਨਹੀਂ ਭੂਆ ਜੀ, ਇਹੋ ਜੀ ਤਾਂ ਕੋਈ ਗੱਲ ਨਹੀਂ। ਚਲੋ ਹੁਣ ਤੁਸੀਂ ਪੈ ਜਾਓ, ਰੈਸਟ ਕਰ ਲਓ।
ਹਾਂ, ਠੀਕ ਆ ਪੁੱਤ, ਚੰਗਾ। ਨਹੀਂ, ਆ ਸਬਜ਼ੀ ਦਾ ਚੈੱਕ ਕਰਾ ਜਾ, ਮਿੱਠੀ ਬਣਾਈ ਆ ਕਿ ਕਰਾਰੀ ਬਣਾਈ ਆ?
ਆ ਲਓ ਭੂਆ ਜੀ।
ਗੁੜ ਪਾਇਆ?
ਭੂਆ ਜੀ ਫੇਰ ਫੇਰ ਭੂਆ ਜੀ ਤੁਸੀਂ ਉਹੀ ਗੱਲਾਂ।
ਭੈਣੇ ਮੈਥੋਂ ਨਹੀਂ ਰਿਹਾ ਜਾਂਦਾ, ਮੈਂ ਤਾਂ ਭੁੱਲ ਗਈ।